ਦੇਖੋ ਅੱਜ ਬੜੀ ਖੁਸ਼ੀ ਨਾਲ ਮੈਂ ਗੱਲ ਦੱਸਣਾ ਚਾਹੁੰਦਾ ਕਿਉਂਕਿ ਇਹ ਕੋਈ ਕਾਰਨ ਸੀ ਜਿਹਦੇ ਕਰਕੇ ਦੋਨੋਂ ਜਿਹੜੇ ਆਰਓਬੀ ਹੈ ਜਿਹੜੇ ਰੇਲਵੇ ਵਿੱਚ ਓਵਰ ਬ੍ਰਿਜ ਨੇ ਜਿਹੜੇ ਤੇ ਮੈਂ ਇਹ ਬੜੀ ਖੁਸ਼ੀ ਨਾਲ ਇਹ ਗੱਲ ਦੱਸਣਾ ਚਾਹੁੰਦਾ ਜਿਹੜਾ ਦਰਾਹੇ ਵਾਲਾ ਜਿਹੜੀ ਲਾਈਨ ਦਿੱਲੀ ਤੋਂ ਸਿੱਧੀ ਅਮਰਸਰ ਸਾਹਿਬ ਆਉਂਦੀ ਆ ਦਰਾਹੇ ਦਾ ਕੰਮ ਸ਼ੁਰੂ ਹੋ ਚੁੱਕਿਆ ਹੈ ਜਿਹੜੇ ਦੀ ਕੀਮਤ ਤਕਰੀਬਨ 70 ਕਰੋੜ ਰੁਪਈਆ 70 ਕਰੋੜ ਰੁਪਈਆ ਇਹ ਇਹਦੀ ਕੀਮਤ ਆ ਉਥੇ ਠੇਕੇਦਾਰ ਨੇ ਆਪਣਾ ਕੰਮ ਵੀ ਸ਼ੁਰੂ ਕਰ ਦਿੱਤਾ ਮੈਂ ਸਾਰੇ ਕਿਉਂਕਿ ਬਹੁਤ बड़ी दिक्कत थी सारे ਮਾਦਵੇ ਨੂੰ ਤੇ ਦਰਾਹੇ ਵਾਲਿਆਂ ਨੂੰ ਜਿਨ੍ਹਾਂ ਨੇ ਵੀ ਲੋਕ ਨੇ ਚੰਡੀਗੜ੍ਹ ਜਾਣਾ ਸੀ ਜਾਂ ਅੱਗੇ ਰੋਪੜ ਨੂੰ ਨਿਕਲਣਾ ਸੀ ਚਾਹੇ ਅਨੰਦਪੁਰ ਸਾਹਿਬ ਜਾਣਾ ਸੀ ਬੜਾ ਔਖਾ ਹੁੰਦਾ ਸੀ ਉਹਦਾ ਕੰਮ ਸ਼ੁਰੂ ਹੋ ਗਿਆ ਇਦੇ ਨਾਲ ਹੀ ਕੰਮ ਜਿਹੜਾ ਇਹ ਧੂਰੀ ਦਾ ਫਸਿਆ ਹੋਇਆ ਸੀ ਉਹ ਅਕਤਰੀ ਮੈਂ ਜਾਣਾ ਚਾਹੁੰਦਾ ਸਾਰੇ ਧੂਰੀ ਵਾਸੀਆਂ ਨੂੰ ਬਹੁਤ ਬਹੁਤ ਮੁਬਾਰਕ ਵਧਾਈ ਤੇ ਸਾਡਾ ਜਸਵਿੰਦਰ ਜਿਹੜਾ ਤਕਰੀਬਨ 4 ਦਿਨਾਂ ਤੋਂ ਉਹ ਭੋਖੜਤਾਲ ਦੇ ਬੈਠਾ ਮੇਰਾ ਭਰਾ ਤੇ ਸਾਰੇ ਉਹ ਸਪੋਰਟ ਕਰ ਰਹੇ ਸੀ ਜਿੰਨੀਆਂ ਵੀ ਉੱਥੇ ਦੀਆਂ ਸੰਸਥਾਵਾਂ ਨੇ ਤੇ ਉਹਦੇ 4 ਦਿਨ ਜਿਹੜਾ ਮੈਂ ਸਮਝਦਾ ਉਹਨੇ ਕਸ਼ਟ ਚੱਲਿਆ ਸਾਡੀ ਸਾਰੀ ਭਾਪੀ ਦੀ ਟੀਮ ਨੇ ਇੱਕ ਅੱਛ ਚੱਲਿਆ ਮੈਂ ਉਹਨਾਂ ਨੂੰ ਕਹਿਣਾ ਚਾਹੁੰਦਾ ਵੀ ਅੱਜ ਹੀ ਸਾਡੇ ਸੀਨੀਅਰ ਲੀਡਰ ਨੇ ਜਿਹੜੇ ਉਹ ਜਾ ਕੇ ਉਹਨਾਂ ਦੀ ਭੁੱਖ ਹੜਤਾਲ ਖਤਮ ਕਰਨ ਤੇ ਇਹ ਜਿਹੜਾ ਤਕਰੀਬਨ ਇਹ ਇਹਦੀ ਕੀਮਤ ਹੈਗੀ ਆ 54 ਕਰੋੜ 54 ਕਰੋੜ ਦਾ ਜਿਹੜਾ ਇਹਦੀ ਅਸੀਂ ਜੀਏਡੀ ਆ ਜਿਹੜੀ ਉਹ ਅਪਰੂਵ ਕਰਤੀ ਆ ਤੇ ਉਹਦਾ ਕੰਮ ਵੀ ਜਿਹੜਾ ਹੈ ਕੁਝ ਹੀ ਦਿਨਾਂ ਦੇ ਵਿੱਚ ਉਹਦਾ ਕੰਮ ਵੀ ਸ਼ੁਰੂ ਹੋ ਜਾਊਗਾ ਅੱਜ ਦੋ ਮੋੜਲੇ ਜਿਹੜੇ ਵੱਡੇ ਤਕਰੀਬਨ ਦਰਾਹੇ ਵਾਲਾ 70 ਕਰੋੜ ਰੁਪਈਆ ਦਾ ਤੋਤੇ ਦੀ ਉਧਰ ਦਾ ਠੇਕੇਦਾਰ ਟੈਂਡਰ ਹੋ ਕੇ ਕੰਮ ਸ਼ੁਰੂ ਹੋ ਗਿਆ ਮਸ਼ੀਨਰੀ ਉੱਥੇ ਪਹੁੰਚ ਚੁੱਕੀ ਆ ਉਹਨਾਂ ਨੂੰ ਮੁਬਾਰਕਬਾਦ ਦੇਣਾ ਕਿਉਂਕਿ ਮੇਰੇ ਮਨ 'ਚ ਇਹ ਬੜਾ ਹੀ ਦਰਾਹੇ ਦਾ ਸੀ ਕਿ ਜਦੋਂ ਉੱਥੇ ਤਕਲੀਫ ਹੁੰਦੀ ਆ ਲੋਕਾਂ ਨੂੰ ਪਰ ਕਈ ਚੀਜ਼ਾਂ ਹੁੰਦੀਆਂ ਮੈਂ ਇਸ ਵੇਲੇ ਕਹਿਣਾ ਨਹੀਂ ਚਾਹੁੰਦਾ ਜਿਹਦੇ ਕਰਕੇ ਡਿਲੇ ਹੋਈ ਪਰ ਇਹ ਹੋਣਾ ਇਕੱਠਾ ਹੀ ਸੀ ਕੰਮ ਦਰਾਹੇ ਦੇ ਧੂਰੀ ਦਾ ਹੋਣਾ ਇਕੱਠਾ ਹੀ ਸੀ ਇਹਦੇ ਪਿੱਛੇ ਬੜੀ ਡੂੰਗੀ ਸਿਆਸਤ ਸੀ ਪਰ ਹੁਣ ਅੱਜ ਮਾਰਕਵਾਦ ਦੇ ਨਾ ਦਰਾਹੇ ਵਾਲੇ ਤੇ ਧੂਰੀ ਅਟ ਜਿਹੜਾ ਇਹ ਬਠਿੰਡਾ ਸੈਕਸ਼ਨ ਤੇ ਜਿਹੜਾ ਇਹ ਧੂਰੀ ਦਾ ਜਿਹੜਾ ਕੋਲਾ ਤੇ ਮੈਂ ਰੇਖੀ ਸਾਹਿਬ ਨੂੰ ਕਹੂੰਗਾ ਤੇ ਸਾਡੀ ਸਾਰੀ ਸੀਨੀਅਰ ਬੀਜੇਪੀ ਜਿਨ੍ਹਾਂ ਨੇ ਬਹੁਤ ਚਿਰ ਦੇ ਮੇਰੇ ਨਾਲ ਹਮੇਸ਼ਾ ਤਾਲਮੇਲ ਸੀਗੇ ਗੱਲ ਕਰਦੇ ਸੀ ਪਰ ਕਈ ਦਿੱਕਤਾਂ ਅਸੀਂ ਆਂ ਹੁੰਦੀਆਂ ਜਿਹੜੀਆਂ ਸਮੇਂ ਤੇ ਹੀ ਹੱਲ ਬੰਦੀਆਂ ਉਹ ਸਮਾਂ ਜਦੋਂ ਆਉਂਦਾ ਉਹ ਹੱਲ ਹੋ ਗਈਆਂ ਤੇ ਹੁਣ ਤੁਸੀਂ ਅੱਜ ਆਪਣੀ ਟੋਕੜਦਾਰ ਖਤਮ ਕਰਕੇ ਸਾਰੇ ਸ਼ਹਿਰ ਵਾਲਿਆਂ ਨਾਲ ਇਸ ਗੱਲ ਦੀ ਖੁਸ਼ੀ ਮਨਾਓ ਮੈਂ ਸਾਰੇ ਬੀਜੇਪੀ ਦਾ ਤੇ ਸਾਰੀ ਸੰਸਥਾਵਾਂ ਦਾ ਮੈਂ ਇਸ ਗੱਲ ਦੇ ਵਿੱਚ ਉਹਨਾਂ ਦਾ ਧੰਨਵਾਦ ਕਰਦਾ ਹਾਂ ਵਧਾਈ ਦਿੰਦਾ ਹਾਂ ਉਹਨਾਂ ਨੂੰ ਤੇ ਇਹਨਾਂ ਨੂੰ ਜੂਸ ਪਲਾ ਕੇ ਜਾਂ ਕੋਕੋਨਟ ਜਿਹੜਾ